ਕਿਸਾਨਾਂ ਨੂੰ ਫਸਲ ਦਾ ਢੁਕਵਾਂ ਮੁੱਲ ਨਹੀਂ ਮਿਲ ਰਿਹਾ, ਨੀਤਿਨ ਗਡਕਰੀ ਨੇ ਕਿਹਾ। ਉਹ ਕਹਿੰਦੇ ਆ ਵੀ ਪਿੰਡਾਂ ਦੇ ਲੋਕ ਸ਼ਹਿਰਾਂ ਵੱਲ ਜਾਣ ਲੱਗ ਗਏ, ਉੱਥੇ ਰਹਿਣ ਲੱਗ ਗਏ, ਪਿੰਡ ਖਾਲੀ ਹੋ ਰਹੇ ਨੇ ਇੱਕ ਤਰ੍ਹਾਂ, ਕਿਉਂਕਿ ਕਿਸਾਨਾਂ ਨੂੰ ਆਪਣੀ ਫਸਲ ਦਾ ਢੁਕਵਾਂ ਮੁੱਲ ਨਹੀਂ ਮਿਲ ਰਿਹਾ। ਉਹ ਕਹਿੰਦੇ ਵੀ ਅਸੀਂ ਭਾਰਤ ਵਿੱਚ ਫਲੈਕਸ ਇੰਜਣ ਵਾਲੇ ਵਾਹਣ ਆ ਰਹੇ ਨੇ ਅਤੇ ਦੇਸ਼ ਵਿੱਚ ਇਥੇਨੋਲ ਪੰਪ ਖੋਲ੍ਹੇ ਜਾ ਰਹੇ ਨੇ, ਜਿਸ ਨਾਲ ਕਿਸਾਨਾਂ ਦੀ ਕਮਾਈ ਵਧੇਗੀ। ਉਹਨਾਂ ਕਿਹਾ ਕਿ ਇਸ ਖੇਤਰ 'ਚ ਕੰਮ ਕਰਕੇ ਅਸੀਂ ਖੇਤੀਬਾੜੀ ਨੂੰ ਮਦਦ ਦੇ ਸਕਦੇ ਹਾਂ। ਪਹਿਲਾਂ ਅਸੀਂ ਕਿਸਾਨਾਂ ਨੂੰ ਅੰਨਦਾਤਾ ਕਹਿੰਦੇ ਸੀ, ਪਰ ਸਾਡੀ ਸਰਕਾਰ ਨੇ ਕਿਸਾਨਾਂ ਨੂੰ ਊਰਜਾ ਦਾਤਾ ਵੀ ਬਣਾ ਦਿੱਤਾ। ਹਾਈਡਰੋਜਨ ਨੂੰ ਭਵਿੱਖ ਦਾ ਈਂਧਣ ਦੱਸਦੇ ਹੋਏ ਗਡਕਰੀ ਨੇ ਕਿਹਾ, ਅਸੀਂ ਹਾਈਡਰੋਜਨ ਈਂਧਣ ਦਾ ਵੱਡਾ ਬਰਾਮਦਕਾਰ ਬਣਨਾ ਚਾਹੁੰਦੇ ਹਾਂ। ਹੁਣ।